ਗੁਰਮੁਖ ਪਿਆਰਿਓ, 13, 14, 15 ਤਰੀਕ ਨੂੰ ਸ਼ੁੱਭ ਦਾਨ ਸੰਤਾਂ ਦੇ ਬਚਨ ਮੰਨ ਕੇ ਦਾਨ ਕਰਨੇ ਹਨ। ਜੋ ਜੋ ਇਹ ਦਾਨ ਕਰਨਗੇ ਤਰ ਜਾਣਗੇ, ਸੰਤਾਂ ਨੇ ਗੁਪਤ ਖਜ਼ਾਨਾ ਦੱਸਿਆ ਸੀ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਲੋਹੜੀ ਦਾ ਦਿਨ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਸੋ ਆਖਰ ਲੋਹੜੀ ਦਾ ਤਿਉਹਾਰ ਜਿਹੜਾ ਹੈ ਉਹ ਸਾਰਿਆਂ ਲਈ ਬਹੁਤ ਜ਼ਿਆਦਾ ਵਧੀਆ ਖੁਸ਼ੀਆਂ ਭਰਿਆ ਤਿਉਹਾਰ ਹੈ ਸਾਧ ਸੰਗਤ। ਅਤੇ ਇਹ ਜਿਹੜਾ ਤਿਉਹਾਰ ਹੈ ਇਹ ਖੁਸ਼ੀਆਂ ਦੇ ਨਾਲ ਭਰਿਆ ਹੋਇਆ ਭਰਪੂਰ ਉਹ ਤਿਉਹਾਰ ਹੈ ਗੁਰਮੁਖੋ, ਜਿੱਥੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਕਿਉਂਕਿ ਇੱਕ ਦੂਜੇ ਦੇ ਆਪਾਂ ਮੂੰਹ ਮਿੱਠੇ ਕਰਾਉਂਦੇ ਹਾਂ, ਇਕੱਠੇ ਬੈਠ ਕੇ ਅੱਗ ਸੇਕਦੇ ਹਾਂ, ਲੋਹੜੀ ਸੇਕਦੇ ਹਾਂ ਅਤੇ ਕਈ ਮੱਥਾ ਵੀ ਟੇਕਦੇ ਨੇ। ਚਲੋ ਵੈਸੇ ਤਾਂ ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ ਹੈਗਾ, ਪਰ ਸਤਿਗੁਰੂ ਮਹਾਰਾਜ ਕਹਿੰਦੇ ਤੁਹਾਡੇ ਲਈ ਹਰ ਇੱਕ ਸਮਾਂ, ਜਿਵੇਂ ਉਹ ਲੋਕ ਤਾਂ ਇੱਕ ਦਿਨ ਇਕੱਠੇ ਬੈਠ ਕੇ ਮਿੱਠਾ ਖਾ ਕੇ ਕਹਿ ਦਿੰਦੇ ਆ ਚਲੋ ਜੀ ਤਿਉਹਾਰ ਮੰਨ ਗਿਆ, ਪਰ ਸਤਿਗੁਰੂ ਮਹਾਰਾਜ ਕਹਿੰਦੇ ਸਿੱਖ ਦਾ ਜਿਹੜਾ ਜੀਵਨ ਹੈ ਉਹ ਸਦਾ ਹੀ ਤਿਉਹਾਰਮਈ ਹੈ। ਉਹ ਪਤਾ ਕਿਵੇਂ ਹੈ? ਉਹ ਐਵੇਂ ਹੈ ਸਾਧ ਸੰਗਤ, ਸਿੱਖ ਜਿਹੜਾ ਹੈ ਉਹ ਹਮੇਸ਼ਾ ਗੁਰੂ ਤੋਂ ਸਿੱਖਦਾ ਅਤੇ ਸਤਿਗੁਰੂ ਮਹਾਰਾਜ ਉਹਨੂੰ ਹਮੇਸ਼ਾ ਸਿਖਾਉਂਦੇ ਨੇ, ਪਾਤਸ਼ਾਹ ਜੀ ਉਹਨੂੰ ਹਮੇਸ਼ਾ ਸਿਖਾਉਂਦੇ ਨੇ ਕਿ ਗੁਰਸਿੱਖਾ ਕਦੇ ਕਿਸੇ ਨਾਲ ਕੋਈ ਵੈਰ ਨਹੀਂ ਹੈ ਤੇਰਾ, ਕਿਉਂਕਿ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਸਤਿਗੁਰੂ ਮਹਾਰਾਜ ਨੇ ਤੇ ਇਹ ਗੱਲ ਕਹਿ ਦਿੱਤੀ, ਹੁਣ ਪਿੱਛੇ ਤੇ ਕੁਝ ਬਚਿਆ ਹੀ ਹੈ ਨਹੀਂ। ਹੁਣ ਨਾਲ ਦੀ ਨਾਲ ਇੱਕ ਬੇਨਤੀ ਮੈਂ ਹੋਰ ਕਰ ਦਿਆਂ ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਹੀ ਕਹਿੰਦੇ, ਗੁਰਮੁਖੋ ਜਿਹੜਾ ਗੁਰੂ ਦਾ ਪਿਆਰਾ ਹੈ, ਜਿਹੜਾ ਪਾਤਸ਼ਾਹ ਦਾ ਪਿਆਰਾ ਹੈ, ਕਹਿੰਦੇ ਗੁਰਸਿੱਖੋ ਇੱਕ ਗੱਲ ਯਾਦ ਰੱਖਿਓ, ਕਹਿੰਦੇ ਜਿਹੜਾ ਗੁਰੂ ਦਾ ਪਿਆਰਾ ਹੈ, ਜਿਹੜਾ ਪਾਤਸ਼ਾਹ ਦਾ ਪਿਆਰਾ ਹੈ ਨਾ, ਕਹਿੰਦੇ ਭਾਈ ਉਹ ਹਮੇਸ਼ਾ ਗੁਰੂ ਦੀ ਗੱਲ ਨੂੰ ਮੰਨਦਾ ਹੈ। ਬੇਨਤੀ ਕਰਾਂ, ਇੱਕ ਮੈਂ ਵੀਡੀਓ ਵੇਖੀ ਸੀ ਅਤੇ ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਹਿਮ ਭਰਮ ਜਿਹੜੇ ਸੀ ਉਹ ਪਾਏ ਜਾ ਰਹੇ ਸੀ, ਪਰ ਅਸਲ ਦੇ ਵਿੱਚ ਅਜਿਹੇ ਵਹਿਮਾਂ ਦੇ ਵਿੱਚੋਂ ਨਿਕਲ ਕੇ ਸਾਨੂੰ ਇੱਕ ਅਲੱਗ ਸੋਚ ਰੱਖਣ ਦੀ ਲੋੜ ਹੈ ਪਿਆਰਿਓ। ਇਹੋ ਜਿਹੇ ਵਹਿਮਾਂ ਦੇ ਵਿੱਚੋਂ ਫੇਰ ਹੀ ਅਸੀਂ ਆਜ਼ਾਦ ਹੋਵਾਂਗੇ, ਉਦੋਂ ਪਹਿਲਾਂ ਅਸੀਂ ਆਜ਼ਾਦ ਨਹੀਂ ਹੋ ਸਕਦੇ, ਉਦੋਂ ਪਹਿਲਾਂ ਨਹੀਂ ਆਜ਼ਾਦ ਹੋ ਸਕਦੇ। ਸੋ ਮੈਂ ਬੇਨਤੀ ਕਰਾਂ, 13, 14 ਅਤੇ 15 ਤਰੀਕ ਜਿਹੜੀ ਹੈ ਗੁਰਮੁਖੋ, ਇਹ ਤਰੀਕ ਬੜੀ ਹੀ ਅਨੋਖੀ ਤਰੀਕ ਹੈ।
ਪਤਾ ਇਹਨਾਂ ਦਿਨਾਂ ਦੇ ਵਿੱਚ ਦਾਨ ਕਰਨੇ ਆ ਅਸੀਂ, ਕਿ ਉਹ ਲੋਹੜੀ ਦਾ ਤਿਉਹਾਰ ਅਤੇ ਲੋਹੜੀ ਦੇ ਤਿਉਹਾਰ ਦੇ ਉੱਤੇ ਸਾਧ ਸੰਗਤ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਤਿਲਾਂ ਦਾ ਦਾਨ ਕਰਦਾ ਜਾਂ ਫਿਰ ਆਪਣਾ ਤਿਲਾਂ ਵਾਲੀ ਗੱਚਕ ਜਾਂ ਫਿਰ ਮਿੱਠਾ ਆਦਿਕ ਦਾਨ ਕਰਦਾ, ਕਹਿੰਦੇ ਉਹਦੇ ਘਰ ਦੇ ਵਿੱਚ ਬਰਕਤਾਂ ਆ ਜਾਂਦੀਆਂ ਨੇ। ਗੁਰਮੁਖੋ, ਉਹਨੂੰ ਪਰਮਾਤਮਾ ਮਿਲ ਪੈਂਦਾ ਹੈ, ਉਹਨੂੰ ਸਤਿਗੁਰੂ ਮਿਲ ਪੈਂਦਾ ਹੈ। ਅਤੇ 14 ਤਰੀਕ ਨੂੰ ਕੱਪੜੇ ਆਦਿਕ ਦਾਨ ਕਰਨੇ ਆ, ਗਰਮ ਕੱਪੜੇ ਆਦਿਕ। ਜੇ ਕਿਸੇ ਨੂੰ ਠੰਡ ਲੱਗਦੀ ਹੈ ਜਾਂ ਕੋਈ ਵੀ ਹੈ ਸਾਧ ਸੰਗਤ, ਉਹਨੂੰ ਐਸੇ ਕੱਪੜੇ, ਐਸੇ ਵਸਤਰ ਦੇ ਦਿਓ ਜਿਹਦੇ ਨਾਲ ਉਹਦੀ ਠੰਡ ਦੂਰ ਹੋ ਸਕੇ, ਉਹਦਾ ਸਰੀਰ ਠੰਡ ਤੋਂ ਰਹਿਤ ਰਵੇ। 15 ਤਰੀਕ ਨੂੰ ਉਹਨੂੰ ਇੱਕ ਅਜਿਹੀਆਂ ਚੀਜ਼ਾਂ ਦਿਓ, ਘਰ ਦੇ ਵਿੱਚ ਰਾਸ਼ਨ ਆਦਿਕ ਖਾਣ ਪੀਣ ਨੂੰ ਉਹਦੇ ਕੋਲ ਹੋਵੇ, ਕਿਉਂਕਿ ਬੰਦੇ ਨੂੰ ਸਾਰਾ ਕੁਝ ਹੀ ਚਾਹੀਦਾ। ਜੇ ਆਪਾਂ ਕਹੀਏ ਇਨਸਾਨ ਦੀ ਜ਼ਰੂਰਤ ਜਿਹੜੀ ਹੈ ਉਹਦੀ ਹਰ ਇੱਕ ਚੀਜ਼ ਹੈ, ਇਹ ਕੋਈ ਇੱਕ ਚੀਜ਼ ਨਹੀਂ, ਉਹਦੀ ਹਰ ਇੱਕ ਚੀਜ਼ ਉਹਦੀ ਜ਼ਰੂਰਤ ਹੈ। ਸਾਧ ਸੰਗਤ, ਹਰ ਇੱਕ ਚੀਜ਼ ਉਹਦੀ ਜ਼ਰੂਰਤ ਹੈ। ਜੇ ਆਪਾਂ ਕਹੀਏ ਵੀ ਆਹ ਚੀਜ਼ ਉਹਦੀ ਜ਼ਰੂਰਤ ਹੈ, ਆਹ ਚੀਜ਼ ਜ਼ਰੂਰਤ ਹੈ, ਕਦੀ ਇੱਕ ਅੱਧੀ ਜ਼ਰੂਰਤ ਨਹੀਂ ਹੈਗੀ ਸਾਧ ਸੰਗਤ, ਉਹਦੀ ਹਰ ਇੱਕ ਚੀਜ਼ ਜਿਹੜੀ ਹੈ ਉਹਦੀ ਜ਼ਰੂਰਤ ਹੈ। ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਜ਼ਰੂਰ ਵਿਚਾਰਨੀ ਪਵੇਗੀ, ਇਹ ਚੀਜ਼ ਜ਼ਰੂਰ ਜਿਹੜੀ ਹੈ ਉਹ ਸਾਨੂੰ ਸੋਚਣੀ ਪਵੇਗੀ। ਗੁਰਮੁਖੋ, ਇਹ ਚੀਜ਼ ਆਪਾਂ ਜ਼ਰੂਰ ਵਿਚਾਰ ਲਈਏ, ਕਿਉਂਕਿ ਦਾਨ ਕਰਨਾ ਜੀ ਹਾਂ ਜ਼ਰੂਰ ਕਰੋ, ਪਰ ਸਾਧ ਸੰਗਤ ਇੱਕ ਇਕੱਲਾ ਤਿਉਹਾਰ ਦੇ ਨੇੜੇ ਆ ਕੇ ਆਪਾਂ ਦਾਨ ਕਰ ਦਈਏ ਵੀ ਹਾਂ ਠੀਕ ਹੈ ਜੀ, ਮੈਂ ਤਾਂ ਬਹੁਤ ਵੱਡੀ ਸੇਵਾ ਕਰਤੀ, ਆਪਾਂ ਮਨ ਦੇ ਵਿੱਚ ਆਪਦੇ ਗੁਮਾਨ ਪਾਲ ਲਈਏ ਅਤੇ ਆਪਾਂ ਸਮਝੀਏ ਵੀ ਮੈਂ ਤਾਂ ਬਹੁਤ ਵੱਡਾ ਦਾਨੀ ਹਾਂ, ਪਰ ਇਹ ਗੱਲ ਨਹੀਂ ਹੈ। ਗੁਰਮੁਖੋ, ਸਤਿਗੁਰੂ ਮਹਾਰਾਜ ਕਹਿੰਦੇ ਇਕੱਲਾ ਇੱਕ ਦਿਨ ਹੀ ਨਹੀਂ, ਇਹ ਚਲੋ ਬ੍ਰਾਹਮਣਵਾਦੀ ਸੋਚ ਆ ਵੀ ਇੱਕ ਦਿਨ ਕਰੋ ਜੀ, ਪਰ ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖਾ ਤੂੰ ਤੇ ਆਪਣੇ ਜੀਵਨ ਦੇ ਵਿੱਚ ਅਜਿਹਾ ਬਣਨਾ ਹਮੇਸ਼ਾ, ਜਿੱਥੇ ਵੀ ਕਿਤੇ ਤੈਨੂੰ ਲੱਗੇ ਕੋਈ ਜ਼ਰੂਰਤ ਹੈ, ਕਿਤੇ ਕੋਈ ਲੋੜਵੰਦ ਹੈ, ਕਿਤੇ ਸੇਵਾ ਦੀ ਲੋੜ ਹੈ, ਕਹਿੰਦੇ ਤੂੰ ਸੇਵਾ ਕਰਨ ਨੂੰ ਤਤਪਰ ਰਹਿਣਾ, ਤੂੰ ਸੇਵਾ ਕਰਨ ਦੇ ਲਈ ਤਿਆਰ ਬਰ ਤਿਆਰ ਹੋ ਜਾਣਾ। ਅਤੇ ਗੁਰਸਿੱਖਾ ਕਹਿੰਦੇ ਤੇਰੇ ਜੀਵਨ ਦੇ ਵਿੱਚ ਜਿਹੜਾ ਸਭ ਤੋਂ ਪਹਿਲੀ ਗੱਲ ਇਹ ਹੈ, ਤੇਰੇ ਜੀਵਨ ਦੇ ਵਿੱਚ ਦੂਸਰੇ ਲਈ ਜੀਣਾ, ਆਪ ਸਿੱਖ ਕੇ ਦੂਜੇ ਨੂੰ ਸਿੱਖਿਆ ਦੇਣੀ, ਦੂਜੇ ਦੇ ਜੀਵਨ ਦੇ ਪ੍ਰਤੀ ਸੁਚੇਤ ਹੋਣਾ, ਤੇਰਾ ਜੀਵਨ ਹੀ ਇਹ ਹੈ। ਗੁਰਮੁਖੋ, ਇੱਕ ਬੇਨਤੀ ਨਾਲ ਨਾਲ ਆਪਾਂ ਕਰੀ ਜਾ ਰਹੇ ਹਾਂ। ਮਹਾਂਪੁਰਖ ਕਹਿੰਦੇ ਹੁੰਦੇ ਸੀ ਗੁਰਮੁਖੋ, ਕਹਿੰਦੇ ਇਕੱਲਾ ਇੱਕ ਦਿਨ ਨਾ ਦੇਖੋ ਵੀ ਅੱਜ ਹੀ ਸੇਵਾ ਕਰਨੀ ਹੈ ਸਾਰਿਆਂ ਨੇ, ਅੱਜ ਹੀ ਜਿਹੜਾ ਹੈ ਸਾਰਾ ਕੁਝ ਕਰਨਾ ਵੀ ਬਾਕੀ ਦਿਨਾਂ ਦੇ ਵਿੱਚ ਲੋੜ ਕੋਈ ਨਹੀਂ, ਬਾਕੀ ਦਿਨਾਂ ਦੇ ਵਿੱਚ ਵੀ ਵੇਖੋ। ਮੈਨੂੰ ਇੱਕ ਪਿੰਡ ਦਾ ਉਪਰਾਲਾ ਬਹੁਤ ਸੋਹਣਾ ਲੱਗਿਆ, ਜਿੱਥੇ ਕਿ ਉਹ ਕਹਿੰਦੇ ਵੀ ਅਸੀਂ ਪਹਿਲਾਂ ਲੰਗਰ ਲਾਉਂਦੇ ਸੀ ਫਤਿਹਗੜ੍ਹ ਸਾਹਿਬ, ਐਤਕੀ ਵੀ ਲਾਇਆ ਉਹਨਾਂ ਨੇ, ਅਤੇ ਕਹਿੰਦੇ ਵੀ ਅਸੀਂ ਜ਼ਿਆਦਾ ਕਦੇ ਧਿਆਨ ਨਹੀਂ ਦਿੱਤਾ, ਕਹਿੰਦੇ ਪਰ ਇਸ ਵਾਰੀ ਅਸੀਂ ਧਿਆਨ ਦਿੱਤਾ। ਸਾਡੇ ਪਿੰਡ ਦਾ ਗ੍ਰੰਥੀ ਸਿੰਘ ਹੈ, ਉਹਦੇ ਘਰ ਵਾਲੀ ਬਹੁਤ ਜ਼ਿਆਦਾ ਬਿਮਾਰ, ਉਹਨੂੰ ਸ਼ਾਇਦ ਕੋਈ ਬਿਮਾਰੀ ਸ਼ੁਰੂ ਤੋਂ ਲੱਗੀ ਹੋਈ ਵਿਚਾਰੀ ਨੂੰ, ਚਲੋ ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਅਤੇ ਕਹਿੰਦੇ ਅਸੀਂ ਨਾ ਜੇ ਫੈਸਲਾ ਕੀਤਾ ਵੀ ਇਹਦਾ ਇਲਾਜ ਕਰਾ ਦਈਏ, ਉਹਦੇ ਇਲਾਜ 'ਤੇ ਖਾਸਾ ਪੈਸਾ ਖਰਚ ਹੋਇਆ। ਕਹਿੰਦੇ ਚਲੋ ਡਾਕਟਰਾਂ ਨੇ ਭਰੋਸਾ ਦਿਵਾਇਆ ਵੀ ਹੌਲੀ ਹੌਲੀ ਠੀਕ ਹੋਊ, ਪਰ ਇੱਕ ਵਾਰੀ ਆਪਰੇਸ਼ਨ ਕਰ ਦਿੱਤਾ ਸਾਰਾ। ਕਹਿੰਦੇ ਅਸੀਂ ਇੱਕ ਵਾਰੀ ਚਲੋ ਓਟਿਆ।
ਫਿਰ ਇੱਕ ਕਿਸੇ ਘਰ, ਗਰੀਬ ਘਰ ਸੀਗਾ, ਉਹਨਾਂ ਦੇ ਘਰ ਦੀ ਛੱਤ ਡਿੱਗਣ ਵਾਲੀ ਸੀ। ਕਹਿੰਦੇ ਅਸੀਂ ਸਾਰਾ ਪੈਸਾ ਉੱਧਰ ਲਾਤਾ ਵੀ ਇਹਨਾਂ ਦਾ ਘਰ ਪਵਾ ਦਿਓ। ਕਹਿੰਦੇ ਉਹਨਾਂ ਦਾ ਘਰ ਪਵਾ ਤਾ। ਮੈਨੂੰ ਉਹ ਦੱਸ ਰਹੇ ਸੀ, ਅੱਜ ਸਾਰੀ ਪੰਚਾਇਤ ਆਈ ਹੋਈ ਸੀ। ਮੈਂ ਉਸ ਪਿੰਡ ਦਾ ਨਾਮ ਨਹੀਂ ਲੈਣਾ ਕਿਉਂਕਿ ਉਹਨਾਂ ਨੇ ਮਨ੍ਹਾ ਕੀਤਾ ਵੀ ਸਾਡਾ ਨਾਮ ਨਾ ਲਿਓ ਜੀ, ਵੀ ਤੁਸੀਂ ਜੇਕਰ ਕਿ ਜ਼ਿਕਰ ਵੀ ਕਰਨਾ ਹੋਇਆ ਸਾਡਾ ਨਾਮ ਨਾ ਲਿਓ ਕਿਤੇ। ਮੈਂ ਤਾਂ ਕਰਕੇ, ਚਲੋ ਮੈਨੂੰ ਡਰ ਵੀ ਕੋਈ ਨਹੀਂ, ਮੈਂ ਨਾਂ ਵੀ ਲੈ ਦਾਂਗਾ ਉਸ ਪਿੰਡ ਦਾ। ਪਰ ਸਾਧ ਸੰਗਤ, ਪਰ ਉਹ ਸੰਗਤ ਦੀ ਭਾਵਨਾ ਦੇਖੋ ਨਾ, ਉਹਨਾਂ ਦੀ ਭਾਵਨਾ ਕਿੱਡੀ ਬੜੀ ਆ। ਉਹ ਕਹਿੰਦੇ ਸਾਡਾ ਨਾਮ ਨਾ ਆਵੇ, ਪਰ ਜੋ ਅਸੀਂ ਕੀਤਾ ਉਹ ਸਤਿਗੁਰੂ ਮਹਾਰਾਜ ਨੇ ਸਾਡੇ ਤੋਂ ਕਰਾਇਆ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਰਵਾਇਆ। ਅਸੀਂ ਐਡੇ ਜੋਗੇ ਨਹੀਂ, ਸਾਡੀ ਔਕਾਤ ਨਹੀਂ ਐਡੀ ਵੱਡੀ ਵੀ ਅਸੀਂ ਕੁਝ ਕੀਤਾ ਜਾਂ ਅਸੀਂ ਕੁਝ ਕਰਨ ਹਾਰੇ ਹਾਂ ਜਾਂ ਕੁਝ ਕਰਨ ਜੋਗੇ ਹੋਏ ਹਾਂ। ਗੁਰਮੁਖੋ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਡੇ 'ਤੇ, ਮਹਾਰਾਜ ਨੇ ਬੜੀ ਮਿਹਰ ਕੀਤੀ ਹੈ। ਗੁਰਮੁਖੋ, ਸਤਿਗੁਰੂ ਮਹਾਰਾਜ ਨੇ ਸਾਡੇ 'ਤੇ ਅਪਾਰ ਕਿਰਪਾ ਕੀਤੀ ਹੈ, ਅਪਾਰ ਕਿਰਪਾ ਕੀਤੀ ਹੈ ਸਾਡੇ 'ਤੇ। ਕਹਿੰਦੇ ਅਸੀਂ ਨਹੀਂ ਕੁਝ ਕਰਨ ਹਾਰੇ, ਉਹ ਸਤਿਗੁਰੂ ਮਹਾਰਾਜ ਹੀ ਕਰਨ ਹਾਰੇ ਨੇ, ਉਹ ਸਤਿਗੁਰੂ ਮਹਾਰਾਜ ਨੇ ਹੀ ਸਾਡੇ 'ਤੇ ਕਿਰਪਾ ਕੀਤੀ ਹੈ। ਅਤੇ ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗੀ, ਬੜੀ ਵਧੀਆ ਸੋਚ ਦੇ ਮਾਲਕ ਜਿਨ੍ਹਾਂ ਨੇ ਆਪਣੇ ਪਿੰਡ ਵੱਲ ਧਿਆਨ ਦਿੱਤਾ। ਅਤੇ ਉਹਨਾਂ ਨੇ ਮੈਨੂੰ ਬਾਅਦ ਵਿੱਚ ਗੱਲ ਦੱਸੀ, ਕਹਿੰਦੇ ਭਾਈ ਸਾਹਿਬ ਜੀ, ਅਸੀਂ ਤਾਂ ਕਰਕੇ ਇਹ ਉਪਰਾਲਾ ਕੀਤਾ, ਲੰਗਰ ਵੀ ਲਾਇਆ, ਠੀਕ ਹੈ, ਕਹਿੰਦੇ ਸਾਡੀ ਕੌਮ ਲੰਗਰ ਵੀ ਲਾਉਂਦੀ ਹੈ, ਪਰ ਅਸੀਂ ਸੋਚਿਆ ਠੀਕ ਹੈ ਲੰਗਰ ਵੀ ਲਾਈਏ, ਉਹ ਵੀ ਜ਼ਰੂਰੀ ਹੈ ਵੀ ਉੱਧਰੋਂ ਵੀ ਸਾਡਾ ਨਾਗਾ ਨਾ ਪਵੇ। ਕਹਿੰਦੇ ਪਰ ਆਪਣੇ ਪਿੰਡ ਵੱਲ ਘੱਟੋ ਘੱਟ ਅਸੀਂ ਧਿਆਨ ਦੇਈਏ, ਕੋਈ ਐਸਾ ਪਰਿਵਾਰ ਹੈ, ਕਿਸੇ ਗਰੀਬ ਧੀ ਦਾ ਵਿਆਹ ਹੋਣ ਵਾਲਾ ਹੈ, ਕੋਈ ਇਲਾਜ ਦੇ ਪੱਖੋਂ ਜਿਹੜਾ ਹੈ ਬੰਦਾ ਮਜਬੂਰ ਹੈ, ਜਾਂ ਕੋਈ ਆਪਣੇ ਘਰ ਪੱਖੋਂ ਮਜਬੂਰ ਹੈ, ਸਿਰ 'ਤੇ ਛੱਤ ਨਹੀਂ ਹੈਗੀ, ਅਤੇ ਬਾਹਰਲਿਆਂ ਨੂੰ ਕਹਿੰਦੇ ਅਸੀਂ ਸੰਭਾਲ ਰਹੇ ਹਾਂ ਅਤੇ ਆਪਣੇ ਘਰੇ ਧਿਆਨ ਨਾ ਦੇਈਏ, ਕਹਿੰਦੇ ਫਿਰ ਉਹ ਗੱਲ ਨਹੀਂ ਬਣਦੀ। ਅਤੇ ਮੈਨੂੰ ਉਹਨਾਂ ਦੀ ਇਸ ਗੱਲ ਨੇ ਬੜਾ ਕੀਲ ਕੇ ਰੱਖ ਦਿੱਤਾ। ਬੇਨਤੀ ਕਰਾਂ ਕਿਤੇ ਹੁਣ ਲੋਹੜੀ ਵਾਲੇ ਦਿਨ ਕਦੇ ਕੋਈ ਇਹੋ ਜਿਹਾ ਪਰਿਵਾਰ ਵੇਖਿਓ ਜਿਨ੍ਹਾਂ ਦਾ ਕਦੇ ਦਿਹਾੜੀ ਨਹੀਂ ਲੱਗੀ, ਕੋਈ ਉਹਨਾਂ ਦਾ ਘਰ ਦੇ ਵਿੱਚ ਬੱਚੇ ਉਹਨਾਂ ਦੇ ਬੈਠੇ ਆ, ਉਹਨਾਂ ਨੂੰ ਲੈ ਕੇ ਕੁਝ ਸਮਾਨ ਦੇ ਦਿਓ ਲੋਹੜੀ ਦਾ, ਉਹ ਵੀ ਖਾ ਲੈਣਗੇ, ਉਹਨਾਂ ਦਾ ਵੀ ਜੀਅ ਕਰਦਾ ਆ। ਇਹੋ ਜਿਹਾ ਕੋਈ ਪਰਿਵਾਰ, ਕੋਈ ਰਾਸ਼ਨ ਦੇ ਦਿਓ ਉਹਨਾਂ ਨੂੰ ਕਿ ਲੈ ਭਾਈ ਤੁਸੀਂ 2 ਦਿਨ ਦੀ ਰੋਟੀ ਘੱਟੋ ਘੱਟ ਖਾ ਲਿਓ। ਕੋਈ ਗਰਮ ਕੱਪੜਾ ਆਦਿਕ ਕੋਈ ਲੈ ਦਿਓ। ਹਮੇਸ਼ਾ ਜਦੋਂ ਸਰਦੀ ਸ਼ੁਰੂ ਹੁੰਦੀ ਹੈ ਧਿਆਨ ਰੱਖਿਆ ਕਰੀਏ ਕਿ ਕੋਈ ਐਸਾ ਸਾਡੇ ਪਿੰਡ ਵਿੱਚ ਕੋਈ ਮਿਲਦਾ ਜੁਲਦਾ ਕੋਈ ਐਸਾ ਗਰੀਬਦਾਰ ਦਿਹਾੜੀ ਕੋਈ ਕਰਨ ਵਾਲਾ ਕੋਈ ਪਰਿਵਾਰ ਕੋਈ ਵੀ ਐਸਾ ਹੈ ਜਿਹਨੂੰ ਲੋੜ ਹੈ, ਉਹਨੂੰ ਗਰਮ ਜੁੱਤੇ ਜਰਾਬਾਂ ਆਦਿਕ, ਗਰਮ ਕੱਪੜਾ ਆਦਿਕ ਉਹਨੂੰ ਜ਼ਰੂਰ ਲੈ ਕੇ ਦਿਓ। ਸਾਧ ਸੰਗਤ, ਉਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਉਹਨਾਂ ਨੇ ਕੋਈ ਵੇਚਣੀਆਂ ਨਹੀਂ, ਉਹਨਾਂ ਨੂੰ ਲੋੜ ਹੈ। ਇਹ ਸਭ ਤੋਂ ਵੱਡੀ ਗੱਲ ਸਤਿਗੁਰੂ ਮਹਾਰਾਜ ਨੇ ਐਸਾ ਬਣਾਇਆ ਸਾਨੂੰ, ਐਸੀ ਸੋਚ ਦੇ ਮਾਲਕ ਬਣਾਇਆ। ਸੋ ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਵਿੱਚ ਰੱਖੀਏ, ਹਮੇਸ਼ਾ ਧਿਆਨ ਵਿੱਚ ਰੱਖੀਏ, ਕਦੇ ਇੱਕ ਦਿਨ ਲਈ ਨਹੀਂ ਵੀ ਅੱਜ ਹੀ ਕਰਨਾ ਜਾਂ ਅੱਗੇ ਆਪਾਂ ਨੂੰ ਲੋੜ ਨਹੀਂ ਹੈਗੀ ਜਾਂ ਕਿਵੇਂ ਕਰਨਾ ਵੀ ਕਦੇ ਲੋੜ ਨਹੀਂ ਪੈਣੀ ਜਾਂ ਇੰਝ ਨਹੀਂ ਹੋਣਾ, ਇਹ ਨਹੀਂ ਹੋਣਾ, ਆਹ ਨਹੀਂ ਹੋਣਾ। ਹਮੇਸ਼ਾ ਯਾਦ ਰੱਖੀਏ ਸਾਧ ਸੰਗਤ, ਫੇਰ ਸਾਡੇ 'ਤੇ ਗੁਰੂ ਦੀ ਕਿਰਪਾ ਹੋਏਗੀ, ਮਹਾਰਾਜ ਸਾਡੇ 'ਤੇ ਫੇਰ ਹੀ ਰਹਿਮਤਾਂ ਕਰਨਗੇ। ਆਪਾਂ ਸਿੱਖ ਦਾ ਜੀਵਨ ਹੀ ਇਹ, ਅੱਜ ਕੁਝ ਨਵਾਂ ਸਿੱਖ ਲਿਆ, ਕੱਲ੍ਹ ਨੂੰ ਕੁਝ ਹੋਰ, ਪਰਸੋਂ ਨੂੰ ਕੁਝ ਹੋਰ, ਅੱਜ ਕੁਝ ਇੱਥੋਂ ਸਿੱਖ ਲਿਆ, ਉੱਥੋਂ ਸਿੱਖ ਲਿਆ। ਸਿੱਖ ਦਾ ਜੀਵਨ ਹੀ ਇਹ ਆ, ਉਹ ਸਿੱਖਿਆ 'ਤੇ ਹੀ ਚੱਲਦਾ ਰਹਿੰਦਾ ਹੈ। ਇਹੀ ਹੈ ਸਿੱਖ ਦਾ ਜੀਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।